ਹੈਲੋ ਗਾਈ, ਠੀਕ ਠਾਕ ਹੋ? ਆਪਣੇ ਦੋ ਦਿਨ ਹੋ ਗਏ ਵਲੌਗ ਨਹੀਂ ਪਿਆ ਆਪਣੇ ਤੋਂ। ਅਸੀਂ ਅੱਜ ਸੜਕ ਦੇ ਉੱਤੇ ਘੁੰਮਣ ਫਿਰਨ ਆਏ ਆ। ਆਹ ਸੰਨਾ ਦੋਸਤ ਆਪਣਾ, ਵੇਖੋ ਇੱਧਰ।
ਆਪਾਂ ਨੂੰ ਤੁਸੀਂ ਪਛਾਣਦੇ ਹੀ ਜੋ।
ਇਹ ਆ ਤੁਹਾਨੂੰ ਹੁਣ ਪਛਾਣ ਆ ਗਈ ਹੋਣੀ ਆ ਵੀ ਬੰਦਾ ਕਿਹੜਾ ਵਾ ਇਹ। ਇਹ ਬਾਬੇ ਦਾ ਮੁੰਡਾ ਆਪਣੇ ਜਿਹੜੇ ਗੁਰਦੁਆਰੇ ਰਹਿੰਦਾ ਵਾ, ਇਹ ਉਹਦਾ ਮੁੰਡਾ ਵਾ। ਉਹਦੇ ਚਾਰ ਮੁੰਡੇ ਆ, ਇਹ ਸਭ ਤੋਂ ਸਭ ਤੋਂ ਵੱਡਾ ਵਾ ਇਹ।
ਉਹ ਚੱਲ ਬਾਤ ਕਰ, ਮੇਰੀ ਕੁੰਡਲੀ ਦੱਸਣੀ ਹੈ। ਪਾਪੇ ਮੇਰੇ ਦੀ ਕੁੰਡਲੀ ਨਾ ਦੱਸ, ਬਾਤ ਕਰ।
ਇਹ ਕੁੰਡਲੀ ਦੱਸਣੀ ਪੈਂਦੀ, ਫੇਰ ਜਾਣਕਾਰੀ ਆਊਗੀ।
ਨਹੀਂ, ਰਹਿਣ ਦੇ, ਰਹਿਣ ਦੇ, ਤੂੰ ਆਪਦੀ ਜਨਮ ਕੁੰਡਲੀ ਦੱਸ।
ਤੇ ਆਹ ਵੇਖੋ, ਹੁਣ ਆਪਾਂ ਬਲੌਗ ਆਪਣਾ ਉਹ ਪਿੰਡ ਆ। ਹੁਣ ਮੈਂ ਬਾਹਰ ਆਇਆ ਵਾਂ, ਸੜਕ ਦੇ ਉੱਤੇ ਘੁੰਮਣ ਫਿਰਨ ਆਏ ਆ।
ਸੈਰ ਸਪਾਟਾ ਕਰਨਾ ਆ।
ਤੇ ਟਾਈਮ ਕੀ ਹੋ ਗਿਆ ਵਾ? ਛੇ, ਸਾਢੇ ਛੇ ਹੋ ਗਏ ਨੇ। ਤੇ ਆਹ ਵੇਖੋ ਵੀ ਇੱਧਰ ਇੱਧਰ ਵੇਖੋ ਵੀ ਆਹ ਮਸ਼ੀਨ ਲੱਗੀ ਆ। ਤੇ ਆਹ ਵੇਖ, ਸਰਕਾਰਾਂ ਸਰਕਾਰਾਂ ਬਹੁਤ ਭੈੜੀਆਂ ਨੇ।
ਚੱਲ ਬਹਿ ਕੇ ਚਲਾ।
ਸਰਕਾਰਾਂ ਤੇ ਬਹੁਤ ਜ਼ਿਆਦੀਆਂ ਭੈਣਾਂ ਭੈੜੀਆਂ ਵਾ। ਸੂਆ ਪੁੱਟ ਕੇ
ਉਹ ਨੈਟ ਤੇ ਨਾ ਪਾ ਦੀ, ਭਗਵੰਤ ਮਾਨ ਨੇ ਚੱਕ ਲੈਣਾ।
ਤੇ ਝੋਨੇ ਝਾਨੇ ਦੇ ਬਹੁਤ ਜ਼ਿਆਦੇ ਨਿਖਰੇ ਪਏ ਨੇ।
ਗਾਲਾਂ ਤੇ ਕੱਢਤੀਆਂ ਹੀ, ਉਹਨੇ ਚੱਕ ਵੀ ਲੈਣਾ ਘਰੋਂ।
ਹੂੰ ਚੱਕ ਲੈਣਗੇ, ਚੱਕ ਲੈਣਗੇ, ਆਪਾਂ ਨੂੰ ਕੀ ਆ, ਚੱਕ ਲਏ ਤੇ ਚੱਕ ਲਏ।
ਸਰਕਾਰ। ਓਏ, ਬਾਅਦ ਪਤਾ ਲੱਗਦਾ ਤਾਂ ਚੱਕ ਲਏ ਤੇ ਚੱਕ ਲਏ, ਅਗਲੇ ਚੀਕ ਨਹੀਂ ਨਿਕਲਣ ਦਿੰਦੇ ਹੁੰਦੇ।
ਆਹੋ ਏ ਵਾਹ, ਮਰਤ ਪਾ ਚੱਕ ਹੀ ਲਿਆ ਵਾ। ਮੈਂ ਦੀ ਹੁੱਦੇ ਵਾਲੇ ਨੇ ਕੀ ਕਰ ਲੈਣਾ ਹਨਾ। ਆਹ ਬੀਬੀਆਂ ਝੋਨਾ ਲਾ ਕੇ ਆਈਆਂ ਨੇ। ਆਹ ਵੇਖੋ ਇੱਧਰ,
ਓਏ,
ਤੇ ਆਹ ਆਪਣਾ ਪਿੰਡ ਆ।
ਉਹ ਯਾਰ, ਤੂੰ ਇਧਰ ਵਾਣ ਊਣ ਹੋਗਾ।
ਤੇ ਆਜੋ ਤੁਹਾਨੂੰ ਤੁਹਾਨੂੰ ਅਸੀਂ ਸੂਆ ਦਿਖਾਈਏ।
ਸਰਕਾਰ ਦਾ ਕੰਮ ਨਵਾਂ ਚੱਲਣ ਡਿਆ।
ਨਵਾਂ ਸਰਕਾਰ ਦੇ ਕੰਮ ਚੱਲਣ ਡਏ ਨੇ।
ਕਿੰਨੇ ਦਿਨ ਹੋ ਗਏ ਇਹਨੂੰ ਇੱਟਾਂ ਪੱਟ ਕੇ ਵੀ ਲੈ ਗਏ।
ਹੋ ਗਏ ਇਹਨੂੰ ਮਹੀਨਾ, ਦੋ ਤਿੰਨ ਮਹੀਨੇ ਹੋਈ ਚੱਲੇ ਹੋਣੇ ਇਹਨੂੰ ਫੇਰ।
ਉਹ ਤੇਰੀ
ਇੱਧਰ ਵੇਖੋ, ਪਹਿਲਾਂ ਸੂਆ ਜਿਹੜਾ ਬਹੁਤ ਜ਼ਿਆਦਾ ਚੌੜਾ ਸੀ, ਹੁਣ ਇਹਨੂੰ ਸਰਕਾਰ ਨੇ ਢਾਹ ਢਾਹ ਕੇ ਇਹਨੂੰ ਨਿੱਕਾ ਕਰਤਾ। ਆਹ ਵੇਖੋ, ਮਿੱਟੀ ਪਾ ਪਾ ਕੇ, ਮਿੱਟੀ ਪਾ ਪਾ ਕੇ
ਉਹ ਤੇਰੀ ਆ ਤੇ ਰੁੱਖ ਵੀ ਪੱਟ ਤੇ ਬੰਨੀਆਂ ਤੋਂ।
ਆਹ ਬੰਨੀਆਂ ਸਰਕਾਰਾਂ। ਇਹਨਾਂ ਲੋਕਾਂ ਨੇ ਵੇਖੋ ਕਿੱਡੇ ਲੋਕ ਭੈੜੇ ਆ। ਅਸੀਂ ਲੋਕ ਲਾ ਰੁੱਖ ਲਾ ਲਾ ਮਰ ਜਾਂਦੇ, ਜਿਹੜੇ ਆ ਉਹ ਰੁੱਖ ਜਿਹੜੇ ਆ ਪੁੱਟੀ ਜਾਂਦੇ ਆ। ਵਿਚਾਰਿਆਂ ਨੂੰ ਕਿੰਨਾ ਦੁੱਖ ਲੱਗਾ ਹੋਊਗਾ ਹਨਾ। ਤੇ ਆਪਾਂ ਹੁਣ ਅੱਜ ਨਵੇਂ ਥਾਂ ਆਏ ਆ। ਤੇ ਆਹ ਆਪਣੇ ਪਿੰਡ ਦੇ ਜਿਹੜੇ ਆ ਲਾਗੇ ਲਾਗੇ ਆਹ ਸੜਕ ਜਿਹੜੀ ਹੈ ਸਾਡੀ, ਉਹਨਾਂ ਨੇ ਮੁੰਡੇ ਜੌਲ ਭੈਣਾਂ ਨੂੰ ਚੱਲ ਜਾਂਦੀ ਸੜਕ।
ਆਹ ਆਹ ਵੇਖੋ ਛੰਨਾ ਦੋਸਤ, ਵੇਖ ਇੱਧਰ।
ਆਹੋ ਆਹੋ ਆਹੋ, ਵੇਖ ਲਿਆ ਵੇਖ ਲਿਆ, ਉਹ ਕਿੱਦਾਂ ਚਲ ਆਇਆ
ਤੇ ਹੁਣ ਆਪਾਂ ਹੁਣ ਆਪਾਂ ਅਸੀਂ ਜੋਲਾ ਜੋਲਾ ਭੈਣਾਂ ਤੋਂ ਚੱਲੇ ਵਾਪਸ ਘਰ ਨੂੰ ਹੁਣ।
ਯਾਰ ਭੈਣਾ ਤੋਂ ਵਾਪਸ ਨੂੰ ਮੁੜੀਏ, ਮੰਡ ਜਹਾਜ਼ ਚੱਲ ਵੇਖੀਏ।
ਤੇ ਤੁਹਾਨੂੰ ਪਤਾ ਵੀ ਸਾਡਾ ਬੂਰੀ ਆਪਾਂ ਨੂੰ ਪੈ ਗਈ ਸੀ, ਦੋ ਦੋ ਕੁ ਦਿਨ ਹੋ ਗਏ ਆ, ਬੂਰੀ ਪੈ ਗਈ ਸੀ ਆਪਣੇ ਤੋਂ। ਦੋ ਤਿੰਨ ਦਿਨ ਹੋ ਗਏ ਕੁੜੀਆਂ ਵਿਹਲੇ ਤੁਰੇ ਫਿਰਦੇ ਆ, ਝੋਨੇ ਝੋਨੇ ਆਪਣੇ ਵੱਡੇ ਹੋਣ ਨੂੰ ਤਿਆਰ ਹੋਏ ਆ।
ਅੱਜ ਵਿਖਾਉਂਦੇ ਤੁਹਾਨੂੰ ਸਮੁੰਦਰ।
ਸਮੁੰਦਰ ਹੀ ਤੁਹਾਨੂੰ ਨਹੀਂ ਦਿਖਾਏਂਗੇ ਹਮ, ਸਮੁੰਦਰ ਤੁਹਾਨੂੰ ਦਿਖਾਵਾਂਗੇ, ਦਰਿਆ ਨੂੰ ਦਿਖਾਵਾਂਗੇ। ਦਰਿਆ ਕਿੱਡਾ ਕੁ ਦੂਰ ਆ। ਦਰਿਆ ਦਾ ਦਰਿਆ ਜਿਹੜਾ ਵਾ ਉਹ ਆਂਦਾ ਵੀ ਮੇਰੀ ਵੀਡੀਓ ਬਣਾਓ, ਪਰ ਨਹੀਂ, ਆਪਾਂ ਉਹ ਵੀਡੀਓ ਜਿਹੜੀ ਆ ਆਪਾਂ ਉਹ ਨਾਰਾਜ਼ ਹੋ ਜਾਂਦਾ ਮੁੜ ਕੇ ਫਿਰ ਦਰਿਆ ਜਿਹੜਾ ਵਾ।
ਆਹ ਬਸ ਪਹੁੰਚ ਜਾਣਾ ਦਸ ਕੁ ਮਿੰਟਾਂ ਦੇ ਵਿੱਚ ਵਿੱਚ ਪਹੁੰਚ ਜਾਣਾ ਦਰਿਆ ਤੇ।
ਹਾਂ, ਇੱਧਰ ਵੇਖੋ, ਲੋ ਸੜਕਾਂ ਤੇ ਤੁਰੇ ਫਿਰਦੇ ਆ ਆਪਾਂ।
ਉਹ ਸੜਕਾਂ ਨੀ ਆ ਪਈ ਆ, ਪਈ ਤਾਂ ਤੁਰੇ ਫਿਰਦੇ ਆ।
ਆਹੋ ਪਈ, ਓਹੋ ਹੀ ਪਈ ਹੋਈ। ਤੇ ਮੱਝਾਂ ਨਿਕਲਣ ਨੂੰ ਤਿਆਰ ਹੋਈਆਂ ਨੇ, ਮੱਝਾਂ ਮੱਝਾਂ ਨਿਕਲ ਚੱਲ ਗਈਆਂ ਵਾ। ਤੇ ਇੱਧਰ ਵੇਖੋ ਜੀ, ਛੰਨਾ ਦੋਸਤ, ਛੰਨਾ ਦੋਸਤ।
ਓ ਉਹ ਬੱਤ ਵੀ ਕਰ ਤੂੰ ਮਾਮਾ, ਕਿੰਨਾ ਕੁ ਮੇਰਾ ਫੇਸ ਵਿਖਾਏਗਾ?
ਇਹ
ਓ ਮੈਨੂੰ ਵੀ ਸੰਗ ਆਉਣ ਡਿਆ ਵੀ।
ਸੰਗ ਸਾਲਾ ਤੂੰ ਬੁੱਢੀ ਆ।
ਆਹ ਕਹਿੰਦਾ ਬੰਦਾ ਮਾਮਾ ਤਾਂ ਬੁੜੀਆਂ ਨਾਲੋਂ ਵੀ ਜ਼ਿਆਦਾ ਭੈੜਾ ਕੈਮਰਾ ਮਾਰਦਾ।
ਬੜੀਆ ਨਾਲ ਭੈੜਾ ਕੈਮਰਾ ਇਹਦਾ ਵੱਜਦੇ ਨੇ। ਤੇ ਕਰੀਏ ਵੀ ਕੀ, ਕੰਮ ਖਰਾਬ ਹੋਏ ਪਏ ਨੇ ਲੋਕਾਂ ਦੇ। ਚਲੋ ਚੰਗਾ ਜੀ, ਬਾਏ, ਟਾਟਾ।